ਲੇਬਰ ਤਾਂ ਸਰ ਆਪਣੇ ਦੋ ਤਿੰਨ ਇੱਥੇ ਸਟੱਡ ਨਿਕਲ ਜਾਣ, ਫਿਰ ਪੱਕੀ ਸਿਕਿਉਰ ਹੋ ਜਾਣੀ। ਕੱਲ੍ਹ ਨੂੰ ਹਫ਼ਤੇ 10 ਦਿਨ ਨੂੰ ਰੱਬ ਨਾ ਕਰੇ ਬਾਰਿਸ਼ ਬੁਰਿਸ਼ ਆਉਂਦੀ ਹੈ।
ਨਹੀਂ, ਹੁਣ ਜਿਹੜੇ ਸਟੈਪ ਨਿਕਲਣ ਕਰੋਗੇ, ਉਹ ਪੱਥਰ ਵਾਲੇ ਕਿਸੇ ਸਟੋਨ ਪਿਚਿੰਗ ਨਾਲ ਹੋਊ, ਕਿਵੇਂ ਹੋਊ?
ਸਰ, ਵੈਸੇ ਤਾਂ ਹੁਣ ਜਿੱਦਾਂ ਆਪਣਾ ਕੰਮ ਚੱਲਦਾ ਬੋਰੀਆਂ ਨਾਲ ਹੀ, ਟੈਂਪਰੇਰੀ ਮੈਜ਼ਰ ਤਾਂ ਸਰ ਇਹਨਾਂ ਹੀ ਚੱਕ ਲਊਗੇ।
ਜਿਹੜਾ ਪਹਿਲਾਂ ਆਪਾਂ ਉਹ ਇਹ
ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕਾ ਵਾਸੀ ਤੇ ਜਿਹੜੇ ਨਾਲ ਦੇ ਪਿੰਡਾਂ ਦੇ ਇਲਾਕਾ ਵਾਸੀ ਨੇ, ਸਾਰਿਆਂ ਦਾ ਬਹੁਤ ਧੰਨਵਾਦ ਕਰਾਂਗਾ। ਦਿਨ ਰਾਤ ਉਹਨਾਂ ਨੇ ਇੱਥੇ ਸੇਵਾ ਕੀਤੀ ਹੈ, ਸੰਗਤਾਂ ਨੇ ਰਲ ਮਿਲ ਕੇ ਹੰਭਲਾ ਮਾਰਿਆ ਹੈ ਤੇ ਇਸ ਮੋਰਚੇ ਨੂੰ ਸੰਭਾਲਿਆ ਹੈ। ਇਸੇ ਕਰਕੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਦੋ ਬੰਨ੍ਹ, ਜਿੱਥੇ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਸੀ, ਤਣਾਅ ਦਾ ਮਾਹੌਲ ਸੀਗਾ, ਸਾਡੀ ਅਚੀਵਮੈਂਟ ਹੈ ਕਿ ਅਸੀਂ ਦੋਨਾਂ ਨੂੰ ਬਚਾ ਸਕੇ। ਇਸ ਦਾ ਸਾਰਾ ਸ਼੍ਰੇਅ ਇੱਥੋਂ ਦੇ ਇਲਾਕਾ ਵਾਸੀਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਹੰਭਲਾ ਮਾਰਿਆ, ਮਿਲਟਰੀ ਨੂੰ ਜਾਂਦਾ ਹੈ, ਦੋ ਵੱਖਰੇ ਵੱਖਰੇ ਕਾਲਮ ਇੱਥੇ ਤੈਨਾਤ ਸੀਗੇ, ਨਾਲ ਡਰੇਨੇਜ ਡਿਪਾਰਟਮੈਂਟ ਅਫਸਰ 24 ਘੰਟੇ ਇੱਥੇ ਤੈਨਾਤ ਸੀਗੇ, ਐਸਡੀਐਮਸ ਖੁਦ 24 ਘੰਟੇ ਇੱਥੇ ਰੋਟੇਸ਼ਨ 'ਚ ਦਿਨ ਰਾਤ, ਤੇ ਨਾਲ ਹੀ ਡੀਐਸਪੀ ਸਾਹਿਬਾਨ ਦਿਨ ਰਾਤ 24 ਘੰਟੇ ਇੱਥੇ ਤੈਨਾਤ ਸੀਗੇ। ਹਰ ਤਰੀਕੇ ਦੀ ਜੋ ਵੀ ਸਮੱਗਰੀ ਇੱਥੇ ਲੱਗਣੀ ਸੀ, ਮੁਹੱਈਆ ਕਰਾਈ ਗਈ ਤੇ ਇਸ ਨਾਲ ਸਾਰਿਆਂ ਦੇ ਰਲ ਮਿਲ ਕੇ ਹਿੰਮਤ ਕਰਨ ਨਾਲ ਨਰੇਗਾ ਵਰਕਰਸ ਨੇ ਬਹੁਤ ਮਿਹਨਤ ਕੀਤੀ ਹੈ। ਪਿੱਛੋਂ ਆਪਣੀ ਮੰਡੀਆਂ ਦੇ ਵਿੱਚ ਹਜ਼ਾਰਾਂ ਦੀਆਂ 10-10 ਹਜ਼ਾਰ, 50-50 ਹਜ਼ਾਰ ਥੈਲੇ ਭਰ ਕੇ ਪਿੱਛੋਂ ਭਰੀਆਂ ਹੋਈਆਂ ਟਰਾਲੀਆਂ ਭੇਜੀਆਂ ਨੇ। ਮਤਲਬ ਆਪਣੇ ਕੋਲ ਕੋਈ ਗਿਣਤੀ ਨਹੀਂ ਹੈ ਵੀ ਕਿਸ ਕਿਸ ਨੇ ਕਿਸ ਕਿਸ ਤਰ੍ਹਾਂ ਆਪਣਾ ਇਹ 'ਚ ਯੋਗਦਾਨ ਪਾਇਆ ਹੈ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਕਿ ਤੁਹਾਡੀ ਸਾਰਿਆਂ ਦੀ ਮਿਹਨਤ ਨਾਲ ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਇਹ ਦੋਨੋਂ ਬੰਨ੍ਹ ਬਚਾ ਸਕੇ ਤੇ ਸਾਡੇ ਸਾਰੇ ਜਿਹੜੇ ਪਿੰਡ ਹੈਗੇ ਨੇ ਪਿੱਛੇ, ਉਹਨਾਂ ਨੂੰ ਅਸੀਂ ਆਪਣੀ ਸਕੂਨ ਦੀ ਨੀਂਦ ਦਵਾ ਸਕੇ। ਤੇ ਨਾਲ ਹੀ ਤੁਹਾਨੂੰ ਮੈਂ ਇੱਕ ਅਪਡੇਟ ਦੇਣਾ ਚਾਹਾਂਗਾ ਕਿ ਅੱਜ ਜਿਵੇਂ ਪਿਛਲੇ 24 ਘੰਟਿਆਂ ਤੋਂ ਭਾਖੜਾ ਵੱਲੋਂ 60,000 ਕਿਊਸੈਕ ਡਿਸਚਾਰਜ ਕੀਤਾ ਜਾ ਰਿਹਾ ਸੀ, ਅੱਜ ਭਾਖੜਾ ਵੱਲੋਂ, BBMB ਵੱਲੋਂ ਫੈਸਲਾ ਲਿਆ ਗਿਆ ਉਹਨਾਂ ਦੀ TMC ਦੇ ਵਿੱਚ ਵੀ ਉਸ ਨੂੰ 10,000 ਕਿਊਸੈਕ ਨਾਲ ਘਟਾ ਦਿੱਤਾ ਜਾਵੇਗਾ, ਯਾਨੀ ਕਿ 60,000 ਦੀ ਥਾਂ ਕੇਵਲ 50,000 ਕਿਊਸੈਕ ਡਿਸਚਾਰਜ ਅੱਜ ਰਹਿ ਜਾਵੇਗਾ। ਤੇ ਇਸ ਦਾ ਅਸਰ ਚਮਕੌਰ ਸਾਹਿਬ ਤੱਕ ਵੀ ਹੋ ਸਕਦਾ, ਅਗਲੇ 10 ਘੰਟੇ ਤੱਕ ਅਸਰ ਪਹੁੰਚਦਾ ਹੁੰਦਾ ਹੈ, ਤਾਂ ਅਗਲੇ 10 ਘੰਟਿਆਂ 'ਚ ਇੱਥੇ ਪਾਣੀ ਹੋਰ 10,000 ਕਿਊਸੈਕ ਘਟ ਜਾਏਗਾ। ਤੇ ਹੁਣ ਪਰਮਾਤਮਾ ਦੀ ਮਿਹਰ ਰਹੇਗੀ ਤੇ ਆਪਣਾ ਸਤਲੁਜ ਦਾ ਵੀ ਬਹਾਵ ਘੱਟ ਹੀ ਰਹੇਗਾ ਤੇ ਹੁਣ ਬੰਨ੍ਹ ਵੀ ਬਿਲਕੁਲ ਸਿਕਿਉਰ ਹੋ ਚੁੱਕਿਆ ਹੈ। ਤੇ ਅੱਜ ਐਕਸਪਰਟਸ ਇਹਨੂੰ ਸਟੱਡੀ ਕਰਨ ਆਏ ਹੋਏ ਨੇ ਤੇ ਇਹ ਸਾਨੂੰ ਲਿਖਤੀ ਰਿਪੋਰਟ ਦੇਣ ਲੱਗੇ ਹੈ। ਉਹਦੇ ਆਧਾਰ ਤੇ ਅਸੀਂ ਮਿਲਟਰੀ ਨੂੰ ਵੀ ਉਹਨਾਂ ਦਾ ਧੰਨਵਾਦ ਕਰਦੇ ਹੋਏ ਇੱਥੋਂ ਰਿਲੀਵ ਕਰ ਦਾਂਗੇ।